ਓ ਆਓ ਸਰਸਾ ਛੱਲਾਂ ਪਈ ਮਾਰਦੀ, ਉਹ ਪਾਣੀ ਚੜ੍ਹ ਕੇ ਜਾਂਦਾ ਆ, ਉਹ ਪਰਿਵਾਰ ਵਿਛੋੜਾ ਪੈ ਗਿਆ ਓ। ਸਤਿਗੁਰੂ ਮੇਰਿਆ, ਓ ਕਲਗੀ ਵਾਲਿਆ ਜੀ, ਕੁਦਰਤਾਂ ਤੇਰੀਆਂ ਚੋਜੀ ਪ੍ਰੀਤਮਾ ਓ। ਓ ਸਰਸਾ ਛੱਲਾਂ ਮਾਰਦੀ, ਉਹ ਪਾਣੀ ਚੜ੍ਹ ਕੇ ਜਾਂਦਾ ਆ, ਇੱਥੇ ਬਾਰ ਆਸਾ ਦੀ ਲਾਉਣਗੇ ਓ ਸਤਿਗੁਰੂ ਕਲਗੀ ਵਾਲੜੇ। ਉਹ ਦਿੱਤਾ ਸਿੰਘਾਂ ਨੂੰ ਹੁਕਮ ਸੀ ਸੁਣਾ। ਉਹਨਾਂ ਕਰਾਣ ਦੀਆਂ ਕਸਮਾਂ ਖਾ ਲੀਆਂ ਓ। ਉਹਨਾਂ ਕਰਾਣ ਦੀਆਂ ਕਸਮਾਂ ਖਾ ਲੀਆਂ, ਉਹ ਧੋਖਾ ਗਏ ਨੇ ਕਮਾ। ਇੱਥੇ ਸਰਸਾ ਕੰਢੇ ਪਰਿਵਾਰ ਵਿਛੋੜਾ ਪੈ ਗਿਆ ਓ। ਸਤਿਗੁਰੂ ਮੇਰਿਆ, ਓ ਕਲਗੀ ਵਾਲਿਆ, ਓ ਚੋਜੀ ਪ੍ਰੀਤਮਾ ਓ।